ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸਾਰੀਆਂ ਸੰਗਤਾਂ ਦੇ ਨਾਲ ਆਪਣੇ ਇੰਸਟਾਗ੍ਰਾਮ ਪੇਜ ਤੇ ਇੱਕ ਭੈਣ ਦੇ ਆਨੰਦ ਕਾਰਜ ਦੀ ਜਾਣਕਾਰੀ ਸਾਂਝੀ ਕੀਤੀ ਸੀ ਤੇ ਉਸ ਜਾਣਕਾਰੀ ਨੂੰ ਧਿਆਨ ਵਿੱਚ ਰੱਖਦਿਆਂ ਸਾਰੀਆਂ ਸੰਗਤਾਂ ਵੱਲੋਂ ਬਹੁਤ ਹੀ ਪ੍ਰੇਮ ਬਖਸ਼ਿਆ, ਬਹੁਤ ਹੀ ਪਿਆਰ ਦਿੱਤਾ, ਸਾਰਿਆਂ ਨੇ ਸਾਥ ਦਿੱਤਾ। ਸਾਥ ਵਜੋਂ ਟੀਮ amritpalsinghmehron ਵੱਲੋਂ ਭੈਣ ਦੇ ਆਨੰਦ ਕਾਰਜ ਦੀ ਸਾਰੀ ਰਸਮ ਜਿਹੜੀ ਸੰਪੂਰਨ ਕਰਵਾਈ ਗਈ ਤੇ ਸਾਡੀ ਟੀਮ ਵੱਲੋਂ ਭੈਣ ਨੂੰ ਕੁਝ ਆਪਣੇ ਸਹੁਰੇ ਪਰਿਵਾਰ ਵਿੱਚ ਲੋੜੀਂਦਾ ਜੋ ਸਮਾਨ ਹੁੰਦਾ ਵਾ ਤੇ ਉਹ ਆਪਣੇ ਵੱਲੋਂ ਜੋ ਸਾਨੂੰ ਸੰਗਤਾਂ ਨੇ ਮਾਇਆ ਭੇਜੀ ਸੀ, ਉਹ ਸਾਰਾ ਹੀ ਸਮਾਨ ਜਿਹੜਾ ਭੈਣ ਨੂੰ ਲੈ ਕੇ ਦਿੱਤਾ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਵੀ ਤੁਹਾਡੇ ਨਾਲ ਆਪਣੀ ਟੀਮ ਵੱਲੋਂ ਇਸੇ ਤਰ੍ਹਾਂ ਹੀ ਜੋ ਵੀ ਲੋੜਵੰਦ ਪਰਿਵਾਰ ਜਾਂ ਗੁਰਸਿੱਖ ਪਰਿਵਾਰਾਂ ਨੂੰ ਅਸੀਂ ਉਹਨਾਂ ਦੀ ਜੋ ਵੀ ਸਾਡੇ ਵੱਲੋਂ ਸੇਵਾ ਹੋਊਗੀ, ਤੁਹਾਡੇ ਸਾਰਿਆਂ ਨਾਲ ਅਸੀਂ ਸਾਂਝੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।